ਲੋਕ ਸਭਾ ਦੇ ਨਾਲ ਜੁੜੀ ਹੋਈ ਖਬਰ। ਸੋ ਦੱਸ ਦਈਏ ਕਿ ਸੰਗਰੂਰ ਤੋਂ ਲੋਕ ਸਭਾ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਲੋਕ ਸਭਾ ਦੇ ਵਿੱਚ ਪਲੇਠਾ ਭਾਸ਼ਣ ਦਿੰਦਿਆਂ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕੀਤੀ ਹੈ। ਨਾਲ ਹੀ ਉਹਨਾਂ ਨੇ ਰਾਸ਼ਟਰਪਤੀ ਦੇ ਭਾਸ਼ਣ ਦੇ ਉੱਤੇ ਬਹਿਸ ਦੇ ਵਿੱਚ ਹਿੱਸਾ ਲੈਂਦਿਆਂ ਪੰਜਾਬ ਦੇ ਨਾਮ ਦਾ ਜ਼ਿਕਰ ਨਾ ਹੋਣ ਦੇ ਉੱਤੇ ਖੇਦ ਪ੍ਰਗਟਾਇਆ। ਨਾਲ ਹੀ ਮੀਤ ਹੇਅਰ ਨੇ ਦੇਸ਼ ਦੀ ਆਜ਼ਾਦੀ ਦੇ ਲਈ ਪੰਜਾਬੀਆਂ ਦੀਆਂ ਅੱਸੀ ਫੀਸਦੀ ਕੁਰਬਾਨੀਆਂ ਤੋਂ ਲੈ ਕੇ ਵੰਡ ਦਾ ਸੰਤਾਪ ਭੋਗਣ, ਕਿਸਾਨਾਂ ਵੱਲੋਂ ਦੇਸ਼ ਦੇ ਅੰਨ ਭੰਡਾਰ ਭਰਨ, ਸਰਹੱਦਾਂ ਉੱਤੇ ਫੌਜੀਆਂ ਵੱਲੋਂ ਸ਼ਹੀਦੀਆਂ ਪਾਉਣ ਤੇ ਖੇਡਾਂ ਖਾਸ ਕਰਕੇ ਓਲੰਪਿਕ ਦੇ ਵਿੱਚ ਪੰਜਾਬੀਆਂ ਦੇ ਯੋਗਦਾਨ ਦਾ ਜ਼ਿਕਰ ਕੀਤਾ ਗਿਆ। ਨਾਲ ਹੀ ਉਹਨਾਂ ਨੇ ਹਾਕੀ ਖਿਡਾਰੀ ਬਲਵੀਰ ਸਿੰਘ, ਸੀਨੀਅਰ ਨਿਸ਼ਾਨੇਬਾਜ਼ ਅਭਿਨਵ ਬਿੰਦਰਾ, ਕ੍ਰਿਕਟਰ ਅਰਸ਼ਦੀਪ ਸਿੰਘ ਤੱਕ ਦਾ ਵੀ ਸੰਸਦ ਦੇ ਵਿੱਚ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਆਰਡੀਐਫ ਸਮੇਤ ਰੋਕੇ ਗਏ ਅੱਠ ਹਜ਼ਾਰ ਕਰੋੜ ਰੁਪਏ ਦੇ ਫੰਡਾਂ ਨੂੰ ਜਾਰੀ ਕਰਨ ਦੀ ਮੰਗ ਵੀ ਰੱਖੀ ਹੈ। ਉੱਥੇ ਹੀ ਮੀਤ ਹੇਅਰ ਨੇ ਕਿਹਾ ਕਿ ਅਗਨੀਵਾਰ ਅਗਨੀਵੀਰ ਸਕੀਮ ਦਾ ਪਹਿਲਾ ਸ਼ਹੀਦ ਪੰਜਾਬੀ ਅੰਮ੍ਰਿਤਪਾਲ ਸਿੰਘ ਸੀ ਤੇ ਇਸ ਤੋਂ ਬਾਅਦ ਉਹਨਾਂ ਨੇ ਅਰਵਿੰਦ ਕੇਜਰੀਵਾਲ ਬਾਰੇ ਵੀ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਨੇ ਬਿਨਾਂ ਕਿਸੇ ਸਬੂਤ ਦੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਤੇ ਹਾਲੇ ਤੱਕ ਉਹਨਾਂ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਮਿਲ ਸਕਿਆ ਤੇ ਇਸ ਦੌਰਾਨ ਜਦੋਂ ਅਦਾਲਤ ਉਹਨਾਂ ਨੂੰ ਬਾਇੱਜ਼ਤ ਬਰੀ ਕਰੇਗੀ ਤੇ ਉਹ ਜੇਲ੍ਹ ਚੋਂ ਬਾਹਰ ਆਉਣਗੇ ਤਾਂ ਕੀ ਕੇਂਦਰ ਸਰਕਾਰ ਉਹਨਾਂ ਦੇ ਕੋਲੋਂ ਮੁਆਫੀ ਮੰਗੇਗੀ? ਸੋ ਇਸ ਮੌਕੇ ਮੀਤ ਹੇਅਰ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਰਾਸ਼ਟਰਪਤੀ ਜੀ ਦਾ ਭਾਸ਼ਣ ਇੱਕ ਨਹੀਂ ਦੋ ਵਾਰੀ ਪੜ੍ਹਿਆ ਤੇ ਇੱਕ ਵਾਰ ਵੀ ਇਹਦੇ ਵਿੱਚ ਪੰਜਾਬ ਦਾ, ਪੰਜਾਬ ਦੇ ਨਾਮ ਦਾ ਜ਼ਿਕਰ ਤੱਕ ਨਹੀਂ ਜਿਹੜਾ ਉਹ ਕੀਤਾ ਗਿਆ। ਉਹ ਪੰਜਾਬ ਜਿਹਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਅੱਸੀ ਪਰਸੈਂਟ ਸ਼ਹੀਦੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਤੇ ਕੇਵਲ ਸਰ ਸ਼ਹਾਦਤਾਂ ਨਹੀਂ ਦਿੱਤੀਆਂ, ਜਦੋਂ ਦੇਸ਼ ਆਜ਼ਾਦ ਹੋਇਆ ਤੇ ਜਦੋਂ ਸਾਰੇ ਦੇਸ਼ 'ਚ ਮਠਿਆਈਆਂ ਲੱਡੂ ਵੰਡੇ ਜਾ ਰਹੇ ਸੀ, ਜਸ਼ਨ ਮਨਾਏ ਜਾ ਰਹੇ ਸੀ, ਤਾਂ ਉਦੋਂ ਸਰ ਸਾਡਾ ਪੰਜਾਬ ਜਿਨ੍ਹਾਂ ਨੇ ਅੱਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ, ਸਾਡੇ ਉਦੋਂ ਵੀ ਲੱਖਾਂ ਲੋਕਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। ਸਾਡੇ ਗੁਰੂ ਘਰ ਪਾਕਿਸਤਾਨ 'ਚ ਰਹਿ ਗਏ, ਸਾਡਾ ਕਲਚਰ ਪਾਕਿਸਤਾਨ 'ਚ ਰਹਿ ਗਿਆ, ਸਾਡੀਆਂ ਇਤਿਹਾਸਕ ਬਿਲਡਿੰਗਾਂ ਪਾਕਿਸਤਾਨ 'ਚ ਰਹਿ ਗਈਆਂ, ਪਰ ਫਿਰ ਵੀ ਅਸੀਂ ਪੰਜਾਬੀਆਂ ਨੇ ਸੀ ਨਹੀਂ ਕੀਤੀ। ਤੇ ਉਦੋਂ ਦੇ ਜਿਹੜੇ ਲੀਡਰ ਸੀ ਉਹਨਾਂ ਨੂੰ ਪੰਜਾਬ ਦਾ ਕੀ ਯੋਗਦਾਨ ਸੀ, ਇਹਦੀ ਕਦਰ ਸੀ। ਸਰਦਾਰ ਪਟੇਲ ਜਦੋਂ ਪਹਿਲੀ ਵਾਰੀ ਹੁਸ਼ਿਆਰਪੁਰ ਪੰਜਾਬ ਯੂਨੀਵਰਸਿਟੀ ਦੀ ਕਨਵੋਕੇਸ਼ਨ ਤੇ ਆਏ, ਕਿਉਂਕਿ ਪੰਜਾਬ ਯੂਨੀਵਰਸਿਟੀ ਵੀ ਅੱਧੀ ਲਾਹੌਰ ਰਹਿ ਗਈ, ਅੱਧੀ ਸਾਡੇ ਨਾਲ ਹੁਸ਼ਿਆਰਪੁਰ ਆ ਗਈ। ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ, ਅਹਿਸਾਸ ਕੀਤਾ ਤੇ ਧੰਨਵਾਦ ਕੀਤਾ ਦਲੇਰ ਪੰਜਾਬੀਆਂ ਦਾ। ਤੇ ਉਹਨਾਂ ਨੇ ਕਿਹਾ ਕਿ ਜਿੰਨਾ ਬੋਝ ਤੁਹਾਡੇ ਮੋਢਿਆਂ ਤੇ ਪਿਆ, ਜਿੰਨਾ ਦੁੱਖ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ, ਕੋਈ ਹੋਰ ਕੌਮ ਹੁੰਦੀ, ਕੋਈ ਹੋਰ ਲੋਕ ਹੁੰਦੇ ਤਾਂ ਸ਼ਾਇਦ ਸਹਿਣ ਹੀ ਨਾ ਕਰ ਪਾਉਂਦੇ। ਮੈਂ ਤੁਹਾਨੂੰ ਸਲਾਮ ਕਰਦਾ। ਤੇ ਉਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਕਿ ਪੰਜਾਬ ਨੇ ਆਪਣੇ ਪਿੰਡੇ ਚੋਂ ਬਹੁਤ ਲਹੂ ਹੈ ਜਿਹੜਾ ਉਹ ਬਹਾਇਆ ਇਸ ਦੇਸ਼ ਦੇ ਲਈ, ਬਹੁਤ ਵੱਡਾ ਜ਼ਖਮ ਹੋਇਆ। ਤੇ ਉਹਨਾਂ ਨੇ ਵਾਅਦਾ ਕੀਤਾ ਕਿ ਇਹ ਦੇਸ਼ ਉਸ ਜ਼ਖਮ ਨੂੰ ਭਰਨ ਦਾ ਕੰਮ ਕਰੂਗਾ ਤੇ ਦੇਸ਼ ਪੰਜਾਬ ਦੀ ਹਰ ਮਦਦ ਕਰੂਗਾ। ਪਟੇਲ ਜੀ ਨੇ ਸਾਡੇ ਨਾਲ ਦੁੱਖ ਤਾਂ ਵੰਡਿਆ ਸਰ, ਪਰ ਪੰਜਾਬ ਦੀ ਮਦਦ ਕੋਈ ਨਹੀਂ ਹੋਈ। ਪਰ ਪੰਜਾਬੀ ਜੀ ਕਦੇ ਵੀ ਕੋਈ ਦਿਨ ਹੋਣਾ ਜਿੱਦਣ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਬਾਰਡਰ ਤੋਂ ਰਾਖੀ ਕਰਦਿਆਂ ਦੀਆਂ ਤਿਰੰਗਿਆਂ 'ਚ ਲਪੇਟ ਕੇ ਪੰਜਾਬ ਨੂੰ ਆਉਂਦੀਆਂ ਹੋਣ। ਆ ਜਿਹੜੀ ਅਗਨੀਵੀਰ ਸਕੀਮ ਤੁਸੀਂ ਸ਼ੁਰੂ ਕੀਤੀ ਹੈ, ਸਰਕਾਰ ਨੇ ਤਾਂ ਨਹੀਂ ਉਹਨਾਂ ਨੂੰ ਸ਼ਹੀਦ ਐਲਾਨਿਆ, ਪਰ ਪੰਜਾਬ ਦਾ ਪਹਿਲਾ ਅਗਨੀਵੀਰ ਸ਼ਹੀਦ ਅੰਮ੍ਰਿਤਪਾਲ ਹੋਇਆ, ਜਿਹਨੂੰ ਸਾਡੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਕਰੋੜ ਰੁਪਈਆ ਦੇਣ ਦਾ ਜਿਹੜਾ ਕੰਮ ਹੈ ਉਹ ਕੀਤਾ। ਤੇ ਉਸ ਤੋਂ ਬਾਅਦ ਹਰ ਜਗ੍ਹਾ ਪੰਜਾਬੀਆਂ ਦਾ ਸਰ ਜਿਹੜਾ ਕੰਟਰੀਬਿਊਸ਼ਨ ਰਿਹਾ, ਉਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਆ ਭਾਸ਼ਣ ਦੇ ਵਿੱਚ ਜ਼ਿਕਰ ਕੀਤਾ ਕਿ ਜੀ ਭਾਰਤ ਆਤਮ ਨਿਰਭਰ ਹੋ ਗਿਆ, ਆਤਮ ਨਿਰਭਰ ਹੋ ਗਿਆ। ਸਭ ਤੋਂ ਪਹਿਲਾਂ ਜੇ ਭਾਰਤ ਨੂੰ ਆਤਮ ਨਿਰਭਰ ਕਰਨ ਦਾ ਕੰਮ ਕੀਤਾ ਤਾਂ ਸਾਡੇ ਪੰਜਾਬ ਦੇ ਕਿਸਾਨਾਂ ਨੇ ਕੀਤਾ। ਜਦੋਂ ਭਾਰਤ ਨੂੰ ਅਮਰੀਕਾ ਵਰਗੀਆਂ ਤਾਕਤਾਂ ਤੋਂ ਮੰਗਣਾ ਪੈਂਦਾ ਸੀ ਤਾਂ ਅਸੀਂ ਗ੍ਰੀਨ ਰੈਵੋਲੂਸ਼ਨ ਲਿਆ ਕੇ ਪੰਜਾਬ ਨੂੰ, ਦੇਸ਼ ਨੂੰ ਆਤਮ ਨਿਰਭਰ ਕੀਤਾ। ਤੇ ਉਹਦੇ ਲਈ ਸਰ ਸਾਨੂੰ ਮੁੱਲ ਹੈ ਜਿਹੜਾ ਉਹ ਤਾਰਨਾ ਪਿਆ। ਸਾਡੀ ਧਰਤੀ ਜ਼ਹਿਰੀਲੀ ਹੋ ਗਈ, ਸਾਡਾ ਪਾਣੀ ਪੰਜਾਬ ਦਾ ਚਾਰ ਚਾਰ ਸੌ ਪੰਜ ਪੰਜ ਫੁੱਟ ਤੇ ਚਲਾ ਗਿਆ। ਤੇ ਅੱਜ ਦੁੱਖ ਦੀ ਗੱਲ ਹੈ ਕਿ ਜਿਹੜੇ ਕਿਸਾਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਆ, ਜੋ ਉਹਨਾਂ ਨੂੰ ਦਿੱਲੀ ਆਉਣ ਤੋਂ ਵੀ ਰੋਕਿਆ ਜਾ ਰਿਹਾ, ਉੱਥੇ ਬਾਰਡਰਾਂ ਤੇ ਜਿਹੜੇ ਕਿਸਾਨ ਨੇ ਉਹ ਬਿਠਾਏ ਹੋਏ ਆ। ਤੇ ਇਕੱਲਾ ਸਰ ਇੱਥੇ ਨਹੀਂ, ਅੱਜ ਬੜੇ ਸਾਡੇ ਜਿਹੜੇ ਬੁਲਾਰੇ ਆ ਉਹਨਾਂ ਨੇ ਜ਼ਿਕਰ ਕੀਤਾ ਕਿ ਜੀ ਭਾਰਤ ਦੋ ਹਜ਼ਾਰ ਛੱਤੀ ਦੇ ਵਿੱਚ ਓਲੰਪਿਕ ਹੋਸਟ ਕਰੂਗਾ ਤੇ ਹੁਣ ਪੈਰਿਸ 'ਚ ਉੱਥੇ ਸਾਡੇ ਖਿਡਾਰੀ ਜਾ ਰਹੇ ਆ। ਤੇ ਸਰ ਖੇਡਾਂ ਦੇ ਵਿੱਚ ਵੀ ਜੇ ਓਲੰਪਿਕ 'ਚ ਟੀਮ ਤੌਰ ਤੇ ਮੈਡਲ ਵੀ ਸਾਡੇ ਦੇਸ਼ ਦਾ ਆਇਆ ਤਾਂ ਪਹਿਲਾ ਯੋਗਦਾਨ ਟੀਮ ਤੌਰ ਤੇ ਵੀ ਸਾਡੇ ਪੰਜਾਬ ਦੇ ਹਾਕੀ ਦੇ ਖਿਡਾਰੀ ਬਲਵੀਰ ਸਿੰਘ ਸੀਨੀਅਰ ਵਰਗਿਆਂ ਦਾ ਸੀ। ਤੇ ਇੰਡੀਵਿਜੂਅਲ ਤੌਰ ਤੇ ਵੀ ਜੇ ਪਹਿਲਾ ਗੋਲਡ ਓਲੰਪਿਕ ਦਵਾਇਆ ਤਾਂ ਅਭਿਨਵ ਬਿੰਦਰਾ ਨੇ ਦਵਾਇਆ, ਜਿਹੜਾ ਪੰਜਾਬੀ ਸੀ। ਤੇ ਹੁਣ ਜੇ ਵਰਲਡ ਕੱਪ ਜਿੱਤਿਆ, ਉਹਦੇ ਵਿੱਚ ਵੀ ਸਰ ਸਭ ਤੋਂ ਵੱਧ ਵਿਕਟਾਂ ਪੰਜਾਬ ਦੇ ਗੱਭਰੂ ਅਰਸ਼ਦੀਪ ਸਿੰਘ ਨੇ ਲਈਆਂ ਨੇ। ਤੇ ਅੱਜ ਜਿੰਨੀਆਂ ਸਾਡੀਆਂ ਵੱਡੀਆਂ ਟੀਮਾਂ ਨੇ ਕ੍ਰਿਕਟ ਦੀ, ਕੁੜੀਆਂ ਦੀ ਕੈਪਟਨ ਹਰਮਨਦੀਪ ਕੌਰ, ਆ ਟੀਮ ਕ੍ਰਿਕਟ ਦੀ ਮੁੰਡਿਆਂ ਦੀ ਜ਼ਿੰਬਾਬਵੇ ਜਾ ਰਹੀ ਹੈ, ਉਹਦਾ ਕੈਪਟਨ ਸ਼ੁਭਮ ਗਿੱਲ, ਮੁੰਡਿਆਂ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬੀ। ਹਰ ਜਗ੍ਹਾ ਸਰ, ਯੁੱਧ ਦੇ ਮੈਦਾਨ ਤੋਂ ਲੈ ਕੇ ਖੇਡ ਦੇ ਮੈਦਾਨਾਂ ਤੱਕ ਹਰ ਜਗ੍ਹਾ ਪੰਜਾਬੀਆਂ ਦਾ ਇਸ ਦੇਸ਼ ਦੇ ਲਈ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ, ਬਹੁਤ ਵੱਡਾ ਜਿਹੜਾ ਯੋਗਦਾਨ ਹੈ ਉਹ ਰਿਹਾ। ਪਰ ਸਰ, ਸਾਨੂੰ ਪੰਜਾਬੀਆਂ ਨੂੰ ਭੀਖ ਨਹੀਂ ਮੰਗਣੀ ਆਉਂਦੀ। ਅਸੀਂ ਜਿੱਥੇ ਜਾਂਦੇ ਹਾਂ, ਮਿਹਨਤ ਕਰਕੇ ਆਪਣਾ ਮੁਕਾਮ ਬਣਾਉਂਦੇ ਹਾਂ। ਅਸੀਂ ਕੱਛ ਦੇ ਜਾ ਕੇ ਮਾਰੂਥਲ ਵੀ ਆਬਾਦ ਕੀਤੇ, ਅਸੀਂ ਯੂਪੀ ਦੇ ਜਾ ਕੇ ਜੰਗਲ ਵੀ ਜਿਹੜੇ ਆ ਉਹ ਆਬਾਦ ਕੀਤੇ। ਪਰ ਸਰ, ਜੋ ਪੰਜਾਬ ਤੇ ਕਦੇ ਭੀੜ ਪਈ, ਸਾਡਾ ਕਦੇ ਕੇਂਦਰ ਨੇ ਸਾਥ ਨਹੀਂ। ਮੈਂ ਸਭਾਪਤੀ ਜੀ ਸਰਕਾਰ ਨੂੰ ਬੇਨਤੀ ਕਰਦਾ, ਅਸੀਂ ਕੋਈ ਭੀਖ ਨਹੀਂ ਮੰਗਦੇ, ਅਸੀਂ ਆਪਦਾ ਹੱਕ ਹੈ ਜਿਹੜਾ ਉਹ ਮੰਗਦੇ ਆ। ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਹੈਵਨ ਬਣਾ ਦਿੰਦੇ ਹੋ, ਪ੍ਰਧਾਨ ਮੰਤਰੀ ਸਪੈਸ਼ਲ ਪੈਕੇਜ ਦੇ ਦਿੰਦੇ ਆ, ਤੇ ਸਾਡਾ ਜਿਹੜਾ ਬਣਦਾ ਹੱਕ ਹੈ ਉਹ ਵੀ ਰੋਕਿਆ ਜਾਂਦਾ। ਛੇ ਹਜ਼ਾਰ ਕਰੋੜ ਰੁਪਏ ਸਾਡਾ ਆਰਡੀਐਫ ਦਾ ਰੋਕਿਆ ਹੋਇਆ, ਹਜ਼ਾਰ ਕਰੋੜ ਰੁਪਏ ਸਾਡਾ ਐਨਐਚਐਮ ਦਾ ਰੋਕਿਆ, ਪੰਜ ਸੌ ਸਤਵੰਜਾ ਕਰੋੜ ਰੁਪਏ ਸਾਡੇ ਐਸਐਸਏ ਦੇ ਰੋਕ ਲਏ। ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਤੇ ਸਭਾਪਤੀ, ਜੋ ਸਰਦਾਰ ਪਟੇਲ ਜੀ ਨੇ ਪੰਜ ਮਾਰਚ ਉੱਨੀ ਸੌ ਉਣੰਜਾ ਨੂੰ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਤੁਹਾਡੇ ਜ਼ਖਮ ਭਰਾਂਗੇ, ਪੰਜਾਬ ਦੇ ਜ਼ਖਮ ਅਜੇ ਅੱਲੇ ਹੈ, ਉਹ ਜ਼ਖਮ ਭਰੇ ਜਾਣ। ਜੇ ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਹੈਵਨ ਐਲਾਨ ਸਕਦੇ ਹੋ ਤਾਂ ਪੰਜਾਬ ਨੂੰ ਵੀ ਦਸ ਸਾਲਾਂ ਲਈ ਘੱਟੋ ਘੱਟ ਟੈਕਸ ਹੈਵਨ ਐਲਾਨਿਆ ਜਾਵੇ, ਤਾਂ ਕਿ ਪੰਜਾਬ ਆ ਜਿਹੜਾ, ਕਿਉਂਕਿ ਅਸੀਂ ਮਿਹਨਤ ਕਰਨੀ ਜਾਣਦੇ ਹਾਂ, ਅਸੀਂ ਆਪਣੇ ਪੈਰਾਂ ਸਿਰ ਆ ਜਿਹੜਾ ਉਹ ਖੜੇ ਹੋ ਸਕੀਏ। ਤੇ ਦੂਜਾ ਸਰ, ਇਹਦੇ ਵਿੱਚ ਦੇਸ਼ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਬਾਰੇ ਕਿਤੇ ਜਿਹੜਾ ਜ਼ਿਕਰ ਹੈ ਨਹੀਂ ਕੀਤਾ ਗਿਆ। ਅੱਜ ਕੇਂਦਰ ਸੂਬਿਆਂ ਨੂੰ ਲੜਾਉਣ ਦਾ ਜਿਹੜਾ ਕੰਮ ਉਹ ਕਰ ਰਹੀ ਹੈ। ਓਪੀਐਸ ਦੀ ਸਾਡੇ ਮੁਲਾਜ਼ਮ ਜਿਹੜੇ ਆ ਉਹ ਡਿਮਾਂਡ ਕਰ ਰਹੇ ਆ, ਤੁਸੀਂ ਕਾਹਦੇ ਲਈ ਜੀ ਕਦੇ ਕਿਸੇ ਸਟੇਟ ਤੇ ਕੇਂਦਰ ਆ ਜਿਹੜਾ ਉਹ ਲੜੀ ਜਾਂਦੇ ਆ। ਉਹਦੇ ਤੇ ਸਰ ਸਰਕਾਰ ਨੂੰ ਆਪਣਾ ਸਟੈਂਡ ਆ ਜਿਹੜਾ ਉਹ ਕਲੀਅਰ। ਇੱਕੋ ਗੱਲ, ਸਾਡੇ ਜਿਹੜੇ ਸੱਤਾਧਰ ਬੈਂਚ ਤੋਂ ਬੜੇ ਵਾਰੀ ਕੱਲ ਦੀ ਗੱਲ ਹੋ ਰਹੀ ਹੈ ਕਿ ਜੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਜਿਹੜੇ ਇਹਨਾਂ ਦੇ ਲੀਡਰ ਨੇ ਅੰਦਰ ਨੇ। ਸਰ, ਉਹਨਾਂ ਨੂੰ ਕੋਈ ਕੋਰਟ ਨੇ ਸਜ਼ਾ ਨਹੀਂ ਕੀਤੀ ਜੇ ਉਹ ਅੰਦਰ ਨੇ। ਜੇ ਉਹ ਅੰਦਰ ਨੇ ਤਾਂ ਕੇਂਦਰ ਦੀਆਂ ਈਡੀ, ਸੀਬੀਆਈ ਕਰਕੇ ਅੰਦਰ ਨੇ। ਕੱਲ ਹੇਮੰਤ ਸੋਰੇਨ ਨੂੰ Court ਨੇ ਜਿਹੜੀ ਜ਼ਮਾਨਤ ਦਿੱਤੀ ਹੈ, ਉਹਦੇ ਵਿੱਚ ਕੀ ਕਿਹਾ ਕਿ ਜੀ ਇਦਾਂ ਦਾ ਜਾਂ ਸਿੱਧੇ ਜਾਂ ਸਿੱਧੇ ਤੌਰ ਤੇ ਕੋਈ ਇਦਾਂ ਦਾ ਸਬੂਤ ਨਹੀਂ ਜਿਹਦੇ ਨਾਲ ਹੇਮੰਤ ਸੋਰੇਨ ਤੇ ਕੇਸ ਆ ਜਿਹੜਾ ਚਲਾਇਆ ਜਾ ਸਕੇ।
Please conclude.
ਹੁਣ ਪੰਜ ਮਹੀਨੇ ਹੇਮੰਤ ਸੋਰੇਨ ਜੀ ਅੰਦਰ ਰਿਹਾ, ਉਹਦੇ ਲਈ ਜ਼ਿੰਮੇਵਾਰ ਕੌਣ ਹੈ?
Please conclude, Gurmeet ji. Missus Joba Majhi ji.
ਕੀ ਸੱਤਾ ਧਿਰ ਮਾਫੀ ਮੰਗੂਗੀ? ਇੱਕੋ minute sir, Arvind Kejriwal ji ਤੇ ਮਨੀਸ਼ Sisodia ਜੀ ਦੇ ਅਗੇਂਸਟ ਵੀ ਇੱਕ ਵੀ ਰੁਪਈਆ ਸਾਬਤ ਨਹੀਂ ਹੋਇਆ, ਇੱਕ ਵੀ ਰੁਪਈਆ ਮਿਲਿਆ ਨਹੀਂ।
Missus Joba Majhi ji. Please conclude, please.
ਤੇ ਕੱਲ ਨੂੰ ਇਹੀ ਹਾਲਾਤ, ਇਹੀ ਕੋਰਟ ਤੇ ਨਿਆਂਪਾਲਿਕਾ, ਸਾਨੂੰ ਭਰੋਸਾ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਉਹਨਾਂ ਨੇ ਬਾਹਰ ਆਉਣਾ। ਕੀ ਸੱਤਾ ਧਿਰ ਮਾਫੀ ਮੰਗੂਗੀ ਕਿ ਜਿਹੜੇ ਦੋ ਸਾਲ ਹੀ ਤੁਸੀਂ ਮਨੀਸ਼ ਸਿਸੋਦੀਆ ਨੂੰ ਅੰਦਰ ਰੱਖਿਆ, ਦਿੱਲੀ ਦੇ ਮੁੱਖ ਮੰਤਰੀ ਨੂੰ ਅੰਦਰ ਰੱਖਿਆ? ਸੋ ਸਰ, ਮੈਂ ਇੱਕੋ ਗੱਲ ਲਾਸਟ ਤੇ ਕਹੂੰਗਾ ਕਿ ਇਹ ਦੇਸ਼ ਨੂੰ, ਇਹ ਦੇਸ਼ ਦੇ ਲੋਕਾਂ ਨੂੰ ਸੀਬੀਆਈ ਤੋਂ, ਈਡੀਆਈ ਤੋਂ ਡਰਾ ਕੇ ਦਬਾਇਆ ਨਹੀਂ ਜਾ ਸਕਦਾ।
आप समाप्त कीजिए, समाप्त।
ਇਹ ਦੇਸ਼ ਨੂੰ ਜੇ ਵੰਡਣ ਦਾ ਧਰਮਾਂ ਦੇ ਨਾਂ ਤੇ ਕੰਮ ਕਰੋਗੇ, ਇਹ ਦੇਸ਼ ਅੱਗੇ ਨਹੀਂ ਵਧੂਗਾ। ਦੇਸ਼ ਅੱਗੇ ਵਧੂਗਾ ਜੇ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ ਤੇ ਜੇ ਲੋਕਾਂ ਨੂੰ ਜਿੰਨਾ ਡਰਾਉਂਗੇ।